ਹਾਂਜੀ।
ਮੈਂ SI Sukhjinder Singh, SSO city Batala. ਮਿਤੀ 6/12/25 ਨੂੰ ਏਐਸਆਈ ਸੁਖਰਾਜ ਜੀ ਵੱਲੋਂ ਸਮੇਤ ਪਾਰਟੀ ਦੌਰਾਨ ਸਪੈਸ਼ਲ ਨਾਕਾਬੰਦੀ ਤਿੰਨ ਨੌਜਵਾਨ ਪਵਨ ਕੁਮਾਰ, ਰਾਜਵੀਰ ਸਿੰਘ, ਪਵਨ ਕੁਮਾਰ, ਇਹ ਸਾਰੇ ਗੌਂਸਪੁਰ ਦੇ ਰਹਿਣ ਵਾਲੇ ਨੇ। ਇਹਨਾਂ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਰਿਕਵਰ ਕਰਕੇ ਇਹਨਾਂ ਖਿਲਾਫ ਮੁਕੱਦਮਾ ਨੰਬਰ 230/25 ਅੰਡਰ ਸੈਕਸ਼ਨ 303(2), 317(2) BNS ਤਹਿਤ ਦਰਜ ਕੀਤਾ ਗਿਆ ਸੀ, ਜੋ ਦੌਰਾਨੇ ਪੁੱਛਗਿੱਛ ਇਹਨਾਂ ਦੇ ਇਨਸਾਫ ਤੇ ਇਹਨਾਂ ਕੋਲੋਂ ਦੋ ਹੋਰ ਇਹਨਾਂ ਵੱਲੋਂ ਜੋ ਚੋਰੀਸ਼ੁਦਾ ਮੋਟਰਸਾਈਕਲ ਆ, ਉਹ ਬਰਾਮਦ ਕੀਤੇ। ਟੋਟਲ ਤਿੰਨ ਮੋਟਰਸਾਈਕਲ ਹੁਣ ਤੱਕ ਇਹਨਾਂ ਨੇ ਬਰਾਮਦ ਕੀਤੇ ਆ। ਬਾਕੀ ਇਹਨਾਂ ਦੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ, ਚੱਲ ਰਹੀ ਆ। ਇਹਨਾਂ ਨੌਜਵਾਨਾਂ ਵਿੱਚ ਰਾਜਵੀਰ ਸਿੰਘ ਜਿਹੜਾ ਹੈ, ਇਹ ਆਲਰੇਡੀ ਮਾਨਯੋਗ ਅਦਾਲਤ ਵੱਲੋਂ 379B(2) ਦਾ ਖੋਹਾਂ ਦੇ ਸਬੰਧ ਚ ਮੁਕੱਦਮਾ, ਉਹਦੇ ਵਿੱਚ ਵੀ ਇਹ ਪੀਓ ਡਿਕਲੇਅਰ ਹੋ ਚੁੱਕਾ, ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਪਾਈ ਜਾ ਰਹੀ ਹੈ।